Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਪੂਰੇ ਉੱਤਰ ਭਾਰਤ ਦੇ ਵਿੱਚ ਜਿਹੜਾ ਗਰਮੀ ਦਾ ਸਿਤਮ ਹੈ ਲਗਾਤਾਰ ਜਾਰੀ ਹੈ ਤੇ ਮਈ ਦੇ ਮਹੀਨੇ ਦੇ ਵਿੱਚ ਹੀ ਗਰਮੀ ਤੋਂ ਲੋਕਾਂ ਨੇ ਹਾਏ ਤੋਬਾ ਕਰ ਦਿੱਤੀ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ Pathankot ਦੇ ਹਾਲਾਤ ਕਿ Pathankot ਦੇ ਵਿੱਚ ਵੀ ਜਿਹੜੇ ਬਾਜ਼ਾਰ ਨੇ ਸੁੰਨਮਸਾਨ ਪਏ ਨੇ, ਬਾਜ਼ਾਰਾਂ 'ਚ ਬਿਲਕੁਲ ਵੀ ਲੋਕਾਂ ਦੀ ਰੌਣਕ ਨਹੀਂ ਹੈ। ਪਿਛਲੇ ਦਿਨੀ ਸਾਡੇ ਵੱਲੋਂ ਐਸਐਮਓ Pathankot ਨਾਲ ਵੀ ਗੱਲਬਾਤ ਕੀਤੀ ਗਈ ਸੀ ਤਾਂ ਉਹਨਾਂ ਨੇ ਵੀ ਲੋਕਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਸੀਗੀਆਂ ਕਿ ਗਰਮੀ ਦੇ ਵਿੱਚ ਜ਼ਰੂਰਤ ਪੈਣ ਤੇ ਹੀ ਬਾਹਰ ਨਿਕਲੋ ਤਾਂ ਕਿ ਲੋਕ ਗਰਮੀ ਦਾ ਸ਼ਿਕਾਰ ਨਾ ਹੋ ਸਕਣ। ਉਸ ਤੋਂ ਇਲਾਵਾ ਉਹਨਾਂ ਨੇ ਕਿਹਾ ਸੀਗਾ ਕਿ ਤਰਲ ਪਦਾਰਥ ਵੱਧ ਤੋਂ ਵੱਧ ਯੂਜ਼ ਕਰੋ। ਮੈਂ ਲੋਕਾਂ ਨਾਲ ਵੀ ਗੱਲਬਾਤ ਕਰਾਂਗਾ ਕਿ ਗਰਮੀ ਦੇ ਵਿੱਚ ਜਿਹੜੇ ਕਿ ਲੋਕਾਂ ਦੇ ਹਾਲਾਤ ਜਿਹੜੇ ਨੇ ਇਸ ਵੇਲੇ ਕਾਫੀ ਖਰਾਬ ਹੋ ਰੱਖੇ ਨੇ। ਇੱਥੇ ਕਾਫੀ ਮੇਰੇ ਨਾਲ ਲੋਕ ਮੌਜੂਦ ਨੇ, ਮੈਂ ਲੋਕਾਂ ਨਾਲ ਗੱਲਬਾਤ ਕਰਾਂਗਾ। ਸਰ, Dainik Savera ਤੇ ਸਵਾਗਤ ਹੈ ਤੁਹਾਡਾ।
ਨਮਸਕਾਰ ਸਰ, ਬਹੁਤ ਬਹੁਤ ਸ਼ੁਕਰੀਆ ਸਰ।
ਸਰ, ਲਗਾਤਾਰ ਗਰਮੀ ਦਾ ਜਿਹੜਾ ਸਿਤਮ ਵੱਧ ਰਿਹਾ, ਬਾਜ਼ਾਰਾਂ 'ਚ ਕਿਵੇਂ ਦੀਆਂ ਰੌਣਕਾਂ ਵਗੈਰਾ ਹੈਗੀਆਂ ਕਿ ਬਿਲਕੁਲ ਠੰਡਾ ਪਿਆ?
ਨਹੀਂ ਸਰ, ਗਰਮੀਆਂ ਦਾ ਜਿਹੜਾ ਤਾਪਮਾਨ ਆਏ ਦਿਨ ਅ, ਜਿਹੜਾ ਵੱਧਦਾ ਜਾ ਰਿਹਾ ਹੈਗਾ, ਉਹਦੇ ਨਾਲ ਮਤਲਬ ਕਿ ਜਿਹੜੀ ਲੋ- ਲੋਕ ਹੈਗੇ ਨੇ ਉਹ ਘਰੋਂ ਨਿਕਲਣਾ ਬੜੇ ਘੱਟ ਹੋ ਗਏ ਨੇ। ਉਹਦਾ ਸਿੱਧਾ ਜਿਹੜਾ ਅਸਰ ਜਿਹੜਾ ਕਾਰੋਬਾਰ 'ਤੇ ਵੀ ਪੈ ਰਿਹਾ ਹੈਗਾ, ਕਿਉਂਕਿ ਦੇਖਿਆ ਜਾਏ ਤਾਂ ਬਾਰਾਂ ਵਜੇ ਜਿਹੜਾ ਤਾਪਮਾਨ ਹੈ ਚਾਲੀ ਤੋਂ ਉੱਪਰ ਚਲੇ ਜਾਂਦਾ ਹੈਗਾ, ਤੇ ਉਸ ਤੋਂ ਬਾਅਦ ਜਿਹੜੇ ਲੋਕਾਂ ਦੇ ਜਿਹੜੇ ਰੁਝਾਨ, ਮਤਲਬ ਕਿ ਸਮਾਨ ਦੀ ਸ਼ੋਪਿੰਗ ਵਗੈਰਾ ਕਰਨੀ ਹੈ ਜਾਂ ਕੁਛ ਵੀ ਹੈਗੀ ਹੈ, ਉਹ ਘਰੋਂ ਨਹੀਂ ਨਿਕਲ ਰਹੇ ਹੈਗੇ, ਤੇ ਸ਼ਾਮੀ ਛੇ ਵਜੇ ਤੋਂ ਬਾਅਦ ਲੋਕੀ ਵੈਸੇ ਨਹੀਂ ਨਿਕਲਦੇ। ਇਸ ਕਰਕੇ ਗਰਮੀ ਦੇ ਨਾਲ ਵਪਾਰ ਨੂੰ ਵੀ ਕਾਫੀ ਅਸਰ ਪੈ ਰਿਹਾ ਹੈਗਾ।
ਠੀਕ ਹੈ ਜੀ। ਤਾਂ ਬਿਲਕੁਲ ਗਰਮੀ ਦੇ ਨਾਲ ਕਿਤੇ ਨਾ ਕਿਤੇ ਵਪਾਰ ਨੂੰ ਜਿੱਥੇ ਅਸਰ ਪੈ ਰਿਹਾ, ਲੋਕੀ ਵੀ ਉਸ ਚੀਜ਼ ਦਾ ਖਮਿਆਜਾ ਜਿਹੜਾ ਨੇ ਭੁਗਤ ਰਹੇ ਨੇ। ਮੇਰੇ ਨਾਲ ਹੋਰ ਵੀ ਲੋਕ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕਿਵੇਂ ਦੇਖਦੇ ਹੋ ਜੀ ਗਰਮੀ ਕਾਫੀ ਜਿਹੜੀ ਲਗਾਤਾਰ ਵੱਧਦੀ ਜਾ ਰਹੀ ਹੈ?
ਗਰਮੀ ਦਾ ਪ੍ਰਕੋਪ ਜਿਹੜਾ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ। ਲੋਕਾਂ ਨੂੰ ਇਹੀ ਹੈ ਕਿ ਠੰਡੇ ਕੱਪੜੇ ਪਾ ਕੇ ਬਾਹਰ ਨਿਕਲਣਾ ਚਾਹੀਦਾ, ਜਿਹੜੇ ਵਾਈਟ ਕਲਰ ਦੇ ਜਾਂ ਸਿਰ ਸੁਰ ਢੱਕ ਕੇ ਅੱਵਲ ਤੇ ਨਿਕਲਣਾ ਹੀ ਨਹੀਂ ਚਾਹੀਦਾ। ਉਹਨਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਗਰਮੀ ਤੋਂ ਜ਼ਿਆਦਾ ਬਚਾਅ ਕਰਨੇ। ਇਹਨਾਂ ਦਾ ਆਵਾਜਾਈ ਜਿਹੜੀ ਹੈ ਬੜੀ ਘੱਟ ਹੋ ਗਈ ਹੈ, ਲੋਕਾਂ ਦੇ ਰੋਜ਼ਗਾਰ 'ਤੇ ਵੀ ਅਸਰ ਪੈ ਰਿਹਾ। ਆਮ ਸਕੂਲਾਂ ਦੇ ਵੈਸੇ ਬੰਦ ਕਰਵਾਤੇ, ਲੇਕਿਨ ਸਕੂਲਾਂ ਦੇ ਬੱਚਿਆਂ ਦੇ ਨੂੰ ਵੀ ਬੜੀ ਪ੍ਰੋਬਲਮ ਹੋ ਰਹੀ ਸੀ। ਬਾਕੀ ਦੇ ਸਾਰਾ ਸ਼ਹਿਰ ਦੇਖ ਹੀ ਰਿਹਾ, ਗਰਮੀ, ਠੰਡੀ ਚੀਜ਼ਾਂ ਦਾ ਇਸਤੇਮਾਲ ਕਰੇ, ਗਰਮ ਚੀਜ਼ਾਂ ਨਾ ਖਾਣ, ਇਹਦਾ ਜ਼ਿਆਦਾ ਧਿਆਨ ਰੱਖਣ। Thank you sir.
ਤਾਂ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਇੱਥੇ ਲੋਕਲ ਦੁਕਾਨਦਾਰ ਵੀ ਮੌਜੂਦ ਨੇ, ਦੁਕਾਨ ਤੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਵੇਂ ਦੇ ਜਿਹੜੇ ਕਿ ਗ੍ਰਾਹਕ ਵਗੈਰਾ ਉਹ ਨਿਕਲ ਰਹੇ ਕਿ ਨਹੀਂ ਨਿਕਲ ਰਹੇ। ਸਰ, ਗਰਮੀ ਦਾ ਜਿਹੜਾ ਲਗਾਤਾਰ ਸਿਤਮ ਜਿਹੜਾ ਵੱਧਦਾ ਜਾ ਰਿਹਾ, ਕੀ ਗ੍ਰਾਹਕ ਆ ਰਹੇ ਨੇ ਮਾਰਕੀਟ ਦੇ ਵਿੱਚ ਕਿ ਨਹੀਂ?
ਚੱਲ ਰਿਹਾ ਮਾੜਾ ਮੋਟਾ।
ਲਗਾਤਾਰ ਜਿਹੜੀ ਗਰਮੀ ਵੱਧ ਰਹੀ ਹੈ ਉਸ ਨੂੰ ਦੇਖਦੇ ਸ਼ਾਮ ਵੇਲੇ ਗਾਹਕ ਜ਼ਿਆਦਾ ਨਿਕਲਦਾ ਕਿ ਦੁਪਹਿਰ ਵੇਲੇ?
ਸ਼ਾਮ ਸ਼ਾਮ ਵੇਲੇ, ਸ਼ਾਮ ਵੇਲੇ।
ਦੁਪਹਿਰ ਵੇਲੇ ਕੋਈ ਵੀ ਗਾਹਕ ਨਹੀਂ ਹੁੰਦਾ। ਠੀਕ ਹੈ। ਤਾਂ ਬਿਲਕੁਲ ਦੁਪਹਿਰ ਵੇਲੇ ਜਿਹੜੀ ਕਿ ਗ੍ਰਾਹਕ ਦੀ ਕਾਫੀ ਜਿਹੜੀ ਕਮੀ ਮਹਿਸੂਸ ਹੋ ਰਹੀ ਹੈ ਦੁਕਾਨਦਾਰਾਂ ਨੂੰ, ਕਿਉਂਕਿ ਗਰਮੀ ਜਿਹੜਾ ਸਿਤਮ ਲਗਾਤਾਰ ਵੱਧਦਾ ਜਾ ਰਿਹਾ। ਇਕਤਾਲੀ ਤੋਂ ਬਤਾਲੀ, ਤਰਤਾਲੀ, ਪੰਤਾਲੀ ਡਿਗਰੀ ਜਿਹੜਾ ਟੈਂਪਰੇਚਰ ਹੈ ਉਹ Pathankot ਦੇ ਵਿੱਚ ਨੋਟ ਕੀਤਾ ਜਾ ਰਿਹਾ। Dainik Savera ਵੀ ਤੁਹਾਨੂੰ ਇਹੀ ਅਪੀਲ ਕਰਦਾ ਕਿ ਗਰਮੀ ਦੇ ਵਿੱਚ ਜ਼ਰੂਰਤ ਪੈਣ ਤੇ ਹੀ ਘਰੋਂ ਬਾਹਰ ਨਿਕਲੋ ਤਾਂ ਜੋ ਤੁਸੀਂ ਗਰਮੀ ਦਾ ਸ਼ਿਕਾਰ ਨਾ ਹੋ ਸਕੋ। ਇਸੇ ਤਰ੍ਹਾਂ ਦੇਖਦੇ ਰਹੋ Dainik Savera ਟੀਵੀ। ਮੈਨੂੰ ਦਵੋ ਇਜਾਜ਼ਤ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।